ਅੱਜ ਜਿਹੜੀ ਉਹ ਸਿਰੇ ਲੱਗ ਗਈ ਆ ਗੱਲ, ਦੋ ਤਿੰਨ ਜਥੇਬੰਦੀਆਂ ਦੇ ਲੋਕ ਸਵੇਰ ਦੇ ਇੱਥੇ ਨਹੀਂ ਆਏ, ਇਸ ਧਰਨੇ 'ਚ ਨਹੀਂ ਆਏ, ਉਹ ਸਰਕਾਰੀ ਬੰਦਿਆਂ ਕੋਲੇ ਬੈਠੇ ਰਹੇ ਸਵੇਰ ਦੇ, ਸਵੇਰ ਦੇ ਸਰਕਾਰੀ ਬੰਦਿਆਂ ਕੋਲੇ ਬੈਠੇ ਰਹੇ। ਆ ਕੇ ਸਾਨੂੰ ਇਸ ਤਰ੍ਹਾਂ ਹੁਕਮ ਚਾੜ੍ਹਦੇ ਆ ਵੀ ਜਿਵੇਂ ਸਰਕਾਰ ਵੱਲੋਂ ਅਸੀਂ ਆ ਕੀ ਕਰਵਾ ਦਈਏ ਤੁਹਾਨੂੰ। ਜੇ ਸਰਕਾਰ ਵੱਲੋਂ ਤੁਸੀਂ ਇੰਨੀਆਂ ਹੀ ਗੱਲਾਂ ਕਰਵਾ ਸਕਦੇ ਆ, ਸਾਡੇ ਬਿੱਲ ਵਾਪਸ ਕਰਵਾ ਦਿਓ, ਅਸੀਂ ਪਿੰਡ ਨੂੰ ਜਾਂਦੇ ਹਾਂ।
ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਈ ਕਈ ਜਥੇਬੰਦੀਆਂ ਉਹ ਆ ਸਾਡੇ ਵਿੱਚ ਜਿਨ੍ਹਾਂ ਦੀ ਇੱਕ ਟਰਾਲੀ ਵੀ ਨਹੀਂ ਇੱਥੇ, ਇੱਥੇ ਇੱਕ ਟਰਾਲੀ ਵੀ ਨਹੀਂ ਉਹਨਾਂ ਦੀ। ਉਹ ਸਾਡੇ ਫੈਸਲੇ ਕਰਦੇ ਆ ਕਿੱਧਰ ਨੂੰ ਜਾਣਾ ਤੇ ਕਿੱਧਰ ਨੂੰ ਨਹੀਂ ਜਾਣਾ। ਜਿਹੜੇ ਅਸੀਂ ਪਿਛਲੇ ਦੋ ਮਹੀਨਿਆਂ ਤੋਂ ਲਾਮਬੰਦੀ ਕਰ ਰਹੇ ਆ, ਲੋਕਾਂ ਦੀ ਲਾਮਬੰਦੀ ਕਰਕੇ ਲਿਆਏ ਆ, ਅਸੀਂ ਇਹ ਕਹਿੰਦੇ ਰਹੇ ਆ ਛੱਬੀ ਤੇ ਸਤਾਈ ਨੂੰ ਆਰ ਪਾਰ ਦੀ ਲੜਾਈ ਲੜਾਂਗੇ।
ਹਾਂ ਹਾਂ,
ਅੱਜ ਅਸੀਂ ਆਰ ਪਾਰ ਦੀ ਲੜਾਈ ਲੜ ਰਹੇ ਆ।
ਆਉਣਾ ਆਉਣਾ।
ਦੇਖੋ, ਜਦੋਂ ਤੋਂ ਅਸੀਂ ਪੰਜਾਬ ਤੋਂ ਤੁਰੇ ਆ, ਇਹ ਕਿਹਾ ਜਾਂਦਾ ਸੀ ਪੰਜਾਬੀਆਂ ਨੂੰ ਦਿੱਲੀ 'ਚ ਨਹੀਂ ਵੜਨ ਦੇਣਾ।
ਆਜੋ, ਦੇਖਣਾ ਹੀ ਤੁਸੀਂ ਮੂਹਰੇ ਆ ਕੇ। ਆਨਣਾ ਤਾਂ ਚੱਲਦੇ।
ਕਹਿੰਦੇ ਸੀ ਕਿ ਨਹੀਂ ਕਹਿੰਦੇ ਸੀ?
ਕਹਿੰਦੇ ਸੀ, ਕਹਿੰਦੇ ਸੀ।
ਘੇਰਾਬੰਦੀ ਕੀਤੀ ਸੀ ਪੰਜਾਬ ਦੀ, ਪੱਚੀ ਤਰੀਕ ਨੂੰ ਫੁੱਲ ਘੇਰਾਬੰਦੀ ਕੀਤੀ ਸੀ। ਪੰਜਾਬੀਆਂ ਨੇ ਘੇਰਾਬੰਦੀ ਚੱਕ ਕੇ ਹੋ ਮਾਰੀ, ਸਾਰੇ ਨਾਕੇ ਤੋੜਦੇ ਤੁਰੇ ਆਏ ਆ। ਤੇ ਜੇ ਸਾਡੇ ਮੁੰਡਿਆਂ ਨੇ ਇੰਨੇ ਨਾਕੇ ਤੋੜੇ ਤੇ ਜੇ ਆਹ ਨਾਕਾ ਟੁੱਟ ਗਿਆ ਮਾੜਾ ਮੋਟਾ, ਫੇਰ ਕੀ ਲੋੜਾ ਆ ਗਿਆ? ਕੋਈ ਗੱਲ ਨਹੀਂ ਹੈ, ਜੰਗਾਂ ਯੁੱਧਾਂ ਲੜਾਈਆਂ ਦੇ ਵਿੱਚ ਵਾਧੇ ਘਾਟੇ ਹੋ ਜਾਂਦੇ ਆ, ਪਰ ਅਸੀਂ ਅੱਜ ਮਰਨ ਮਰਨ ਦੀ ਲੜਾਈ ਲੜਨ ਆਏ ਆ। ਅਸੀਂ ਕਿਸੇ ਮਾੜੇ ਮੋਟੇ ਸੁਧਾਰਾਂ ਵਾਸਤੇ ਨਹੀਂ ਆਏ ਆ। ਅੱਜ ਅਸੀਂ ਤਿੰਨ ਬਿੱਲ ਜਿੰਨਾ ਚਿਰ ਮੋਦੀ ਵਾਪਸ ਨਹੀਂ ਕਰਦਾ, ਗੱਲਬਾਤ ਦਾ ਮਤਲਬ ਹੀ ਕੋਈ ਨਹੀਂ। ਮੋਦੀ ਨਾਲ ਕੋਈ ਮਤਲਬ ਨਹੀਂ ਮੋਦੀ ਨਾਲ ਗੱਲਬਾਤ ਦਾ। ਗੱਲਬਾਤ ਕਿ ਕਿਸ ਗੱਲ ਲਈ ਕਰਨੀ ਹੈ ਉਹਦੇ ਨਾਲ? ਜਦੋਂ ਅਸੀਂ ਤਿੰਨ ਬਿੱਲ ਵਾਪਸ ਕਰਾਉਣੇ ਆ, ਜਦੋਂ ਤਿੰਨ ਬਿੱਲ ਵਾਪਸ ਕਰ ਦਊਗਾ, ਉਦੋਂ ਅਸੀਂ ਆਪਦੇ ਆਪ ਹੀ ਉੱਠ ਜਾਂਗੇ।
ਉਹਨਾਂ ਜਾਂ ਇੱਥੇ ਬੈਠਾਂਗੇ।
ਅਸੀਂ ਕਾਸ ਨੂੰ ਇੱਥੇ ਬਹਿਣਾ, ਫਿਰ ਅਸੀਂ ਕਾਸ ਤੋਂ ਆਪਦੇ ਜਿਵੇਂ ਕਹਿੰਦੇ ਹੁੰਦੇ ਇੱਥੇ ਰਗੜਾਉਣੇ ਆਏ ਆਏ ਦੇ ਤੇ ਸੜਕਾਂ ਤੇ ਦੋ ਮਹੀਨੇ ਪਹਿਲਾਂ ਰਗੜਾਉਂਦੇ ਆਏ ਆ, ਤੇ ਹੁਣ ਫੇਰ ਇੱਥੋਂ ਐਵੇਂ ਸੁੱਕੇ ਮੁੜ ਜੀਏ। ਕੋਈ ਆ ਕੇ ਸਾਡੇ ਹੀ ਬੰਦੇ ਕਹਿਣ ਇੱਥੋਂ ਉੱਠ ਜਾਓ, ਉਧਰ ਨੂੰ ਚਲੇ ਜਾਓ, ਉਧਰ ਨੂੰ ਚਲੇ ਜਾਓ, ਕਿਉਂ ਚਲੇ ਜਾਈਏ?
ਸਾਡੀ ਮਰਜ਼ੀ ਦਾ ਸਵਾਲ ਆ।
ਆ ਨੇੜੇ ਕਰੋ ਥੋੜਾ ਜਿਹਾ ਹੋਰ।
ਜਿਹੜੀ ਦਿੱਲੀ ਆ, ਇਹ ਮੋਦੀ ਦਾ ਮੁੱਲ ਨਹੀਂ ਲਈ ਵੀ।
ਸੌਰੀ।
ਜਿਹੜਾ ਦਿੱਲੀ ਨੇ ਪਾਕਿਸਤਾਨ ਤੇ ਪੰਜਾਬ ਨੂੰ ਪਾਕਿਸਤਾਨ ਬਣਾਇਆ ਵਾ, ਪੰਜਾਬ ਦੀ ਆਰਡੀਐਫ ਬੰਦ ਕਰਤੀ, ਪੰਜਾਬ ਦੇ ਸਾਰੇ ਸਾਡੀ ਸਰਕਾਰ ਦੇ, ਸਰਕਾਰ ਤਾਂ ਨਹੀਂ ਸਾਡੇ ਨਾਲ ਲੜਦੀ, ਲੜਦੇ ਤਾਂ ਅਸੀਂ ਕਿਸਾਨ ਹੈ, ਪਰ ਸਾਡੀ ਸਰਕਾਰ ਦੇ ਸਾਰੇ ਜਿਹੜਾ ਪੈਸੇ ਆ ਉਹ ਮੋਦੀ ਨੇ ਬੰਦ ਕੀਤੇ ਹੋਏ। ਜੇ ਮੋਦੀ ਇਸ ਗੱਲ ਤੇ ਜਾ ਸਕਦਾ, ਅਸੀਂ ਵੀ ਇਹਦੇ ਘਰ ਤੱਕ ਜਾਵਾਂਗੇ, ਕੋਈ ਡਰ ਨਹੀਂ ਹੈ। ਤੇ ਇੱਕ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਇੱਕ ਜਿਹੜਾ ਟਰੈਕਟਰ ਘੁੰਮਦਾ ਫਿਰਦਾ ਸੀ ਵਿੱਚ, ਉਹ ਭਲਾ ਕਿਹਦਾ ਸੀ? ਜਿਹੜਾ ਲੰਡਾ ਟਰੈਕਟਰ ਸੀ, ਇਹ ਜਿਹਾ ਟਰੈਕਟਰ ਮੁੜ ਕੇ ਘੁੰਮਣ ਨਹੀਂ ਦੇਣਾ। ਜਿਹੜਾ ਲੰਡਾ ਟਰੈਕਟਰ ਘੁੰਮ ਕੇ ਗਿਆ ਨਾ, ਇਹ ਮੁੜ ਕੇ ਨਹੀਂ ਅਸੀਂ ਘੁੰਮਣ ਦੇਣਾ ਇੱਥੇ। ਆਪਦੇ ਜਣੇ ਆਇਆ ਸੀ, ਮੇਰੇ ਮਗਰ ਲੋਕ ਤੁਰ ਪੈਣਗੇ, ਉਹ ਗੋਲੀ ਚੱਲ ਜੂਗੀ, ਇਹ ਖੇਡ ਖਤਮ ਹੋ ਜੂ। ਖੇਡ ਖਤਮ ਨਹੀਂ ਕਰਨੀ, ਖੇਡ ਜਿੱਤ ਕੇ ਜਾਣੀ।
ਬੋਲੇ ਸੋ ਨਿਹਾਲ।
ਦੇਖੋ, ਆਪਾਂ ਸਹੁੰ ਖਾ ਕੇ ਆਏ, ਕਈ ਪਿੰਡਾਂ ਤੋਂ ਮੈਨੂੰ ਪਤਾ ਲੱਗਾ ਗੁਰਦੁਆਰਿਆਂ 'ਚੋਂ ਅਰਦਾਸ ਕਰਕੇ ਲੋਕ ਤੁਰੇ ਆ, ਕਈ ਪਿੰਡਾਂ 'ਚੋਂ ਅਰਦਾਸ ਕਰਕੇ ਤੁਰੇ ਆ ਬਈ ਸਾਡੀ ਜਿੱਤ ਹੋਵੇ। ਮੈਂ ਤੁਹਾਨੂੰ ਵਿਸ਼ਵਾਸ ਨਾਲ ਕਹਿੰਦਾ, ਤੁਹਾਡੀ ਜਿੱਤ ਹੋਊਗੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਾਰਾ ਪੰਜਾਬ ਹਿੱਲਿਆ ਪਿਆ। ਸਾਨੂੰ ਆ ਰਿਹਾ ਟਰਾਲੀਆਂ, ਇੱਥੋਂ ਲੈ ਕੇ ਲੁਧਿਆਣੇ ਤੱਕ ਟਰਾਲੀਆਂ ਖੜੀਆਂ ਹੋ ਜਾਣੀਆਂ ਸਾਡੇ। ਟਰਾਲੀਆਂ ਨੂੰ ਥਾਂ ਨਹੀਂ ਰਹਿਣਾ ਹੈ। ਕਈ ਲੋਕ ਸਾਨੂੰ ਡਰਾਉਣ ਲੱਗ ਜਾਂਦੇ ਆ, ਡਰਾਉਣ ਲੱਗ ਜਾਂਦੇ ਆ ਵੀ ਆ ਉਹਨੇ ਉੱਠ ਜਾਣਾ, ਉਹਨੇ ਉੱਠ ਜਾਣਾ। ਆ ਜਾਣ ਵਾਸਤੇ ਨਹੀਂ ਆਏ ਆ ਲੋਕ, ਇਹ ਲੜਨ ਮਰਨ ਵਾਸਤੇ ਆ। ਚਾਰ ਚਾਰ ਮਹੀਨੇ ਦਾ ਰਾਸ਼ਨ ਲੈ ਕੇ ਆਏ ਆ। ਇਹ ਵੀ ਕਹਿ ਕੇ ਆਏ ਆ, ਜੇ ਬੰਦਿਆਂ ਨੇ ਕੋਈ ਥੱਕ ਜਾਣਗੇ, ਬੰਦੇ ਬਦਲ ਲਾਂਗੇ। ਪਿੰਡਾਂ ਚੋਂ ਜੀਪਾਂ ਕਾਰਾਂ ਦਿੱਲੀ ਵਾਸਤੇ ਤਿਆਰ ਹੈ ਵੀ ਉਧਰੋਂ ਬੰਦੇ ਲਿਆਉਣੇ ਆ ਜੋ ਲਿਜਾਣੇ ਆ। ਕਈ ਮਹੀਨਿਆਂ ਤੱਕ ਦਿੱਲੀ ਨੂੰ ਕੱਟ ਕੇ ਰੱਖਾਂਗੇ। ਜੇ ਦਿੱਲੀ ਕੱਟ ਕੇ ਨਾ ਰੱਖੀ, ਦਿੱਲੀ ਕੱਟ ਕੇ ਨਾ ਰੱਖੀ, ਪਾਣੀਪਤ ਦੇ ਤਿੰਨ ਯੁੱਧ ਹੋਏ ਸੀ, ਅੱਜ ਪਾਣੀਪਤ ਦਾ ਪਾਣੀਪਤ ਲੜਾਈ ਜੇ ਹਾਰੇ ਤਾਂ ਅਸੀਂ ਗੁਲਾਮ ਹੋਏ, ਤੇ ਜੇ ਅੱਜ ਅਸੀਂ ਇਹ ਸੰਘਰਸ਼ ਹਾਰ ਗਏ, ਹਾਰ ਕੇ ਗਏ, ਮੁੜ ਕੇ ਪੰਜਾਬੀਆਂ ਦੀ ਆ ਸ਼ਾਇਦ ਪੱਗਾਂ ਸਿਰ ਤੇ ਰਹਿਣ ਤੇ ਸ਼ਾਇਦ ਨਾ ਰਹਿਣ। ਇਹ ਉਹ ਲੜਾਈ ਆ ਜਿਹੜੀ ਬੰਦੇ ਬਹਾਦਰ ਨੇ ਲੜੀ ਸੀ। ਬੰਦੇ ਬਹਾਦਰ ਨੇ ਸਾਨੂੰ ਜ਼ਮੀਨਾਂ ਲੈ ਕੇ ਦਿੱਤੀਆਂ। ਅੱਜ ਉਹ ਜ਼ਮੀਨਾਂ ਤੇ ਫੇਰ ਕੁਹਾੜਾ ਚਲਾ ਰਿਹਾ ਮੋਦੀ। ਅਸੀਂ ਆਪਦੀ ਜ਼ਮੀਨ ਨਹੀਂ ਜਾਣ ਦੇਣੀ, ਮੰਡੀਕਰਨ ਨਹੀਂ ਟੁੱਟਣ ਦੇਣਾ, ਤੇ ਅਸੀਂ ਇੱਥੇ ਵੱਡੇ ਕਾਰਪੋਰੇਟਾਂ ਨੂੰ ਜਿਹੜੀ ਉਹ ਖਰੀਦੋ ਫਰੋਖਤ ਕਰਨ ਦਾ ਸੋਚਦੇ ਆ, ਇਹਦੇ ਨਾਲ ਵੱਡੇ ਤੇ ਛੋਟੀ ਕਿਸਾਨੀ ਦਾ ਫਰਕ ਨਹੀਂ ਰਹਿਣਾ। ਉਹਨਾਂ ਨੇ ਸਾਰੇ ਰਗੜਦੇ। ਅੱਜ ਛੋਟੇ ਕਿਸਾਨਾਂ ਦਾ ਘੱਟ ਨੁਕਸਾਨ ਹੈ, ਜਿੰਨਾ ਸਾਡੇ ਮਜ਼ਦੂਰ ਦਾ ਨੁਕਸਾਨ ਹੋ ਰਿਹਾ ਅੱਜ, ਜਿੰਨਾ ਸਾਡੇ ਕਾਰਖਾਨੇਦਾਰ ਦਾ ਨੁਕਸਾਨ ਹੋ ਰਿਹਾ ਅੱਜ ਪੰਜਾਬ ਦੇ। ਸਾਡੀ ਸਾਰੀ ਜਿਹੜੀ ਸਟੀਲ ਦੀ ਇੰਡਸਟਰੀ ਆ, ਉਹ ਮੋਦੀ ਨੇ ਫੇਲ ਕਰਤੀ ਹੈ। ਜਿੰਨਾ ਸਾਡਾ ਉੱਨ ਦਾ ਕੰਮ ਆ ਲੁਧਿਆਣੇ ਦਾ, ਉਹ ਮੋਦੀ ਨੇ ਫੇਲ ਕਰਤਾ। ਅੱਜ ਅਸੀਂ ਤਾਂ ਕਿਸਾਨ ਰੋਟੀ ਖਾ ਸਕਦੇ ਹਾਂ ਜ਼ਮੀਨ ਤੋਂ, ਕਣਕ ਝੋਨਾ ਹੋਣੋਂ ਨਹੀਂ ਹਟਦਾ, ਤੇ ਨੂਣ ਕੱਲਾ ਲੈਣ ਦੀ ਲੋੜ ਆ। ਅੱਗੇ ਵੀ ਅਸੀਂ ਮਿਸ- ਸੁੱਕੀਆਂ ਮਿੱਸੀਆਂ ਖਾਂਦੇ ਰਹੇ ਹਾਂ, ਪਰ ਜਿਹੜੀ ਸਾਡੀ ਇੰਡਸਟਰੀ ਦਾ ਨੁਕਸਾਨ ਕੀਤਾ ਪੰਜਾਬ ਦਾ, ਵੱਡੇ ਲੋਕਾਂ ਦਾ ਨੁਕਸਾਨ ਕੀਤਾ, ਇਹਦੀ ਭਰਪਾਈ ਨਹੀਂ ਹੋਣੀ ਛੇਤੀ। ਇਸ ਵਾਸਤੇ ਮੈਂ ਅਪੀਲ ਕਰਦਾ, ਸਾਡੀ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਜਿਵੇਂ ਅਸੀਂ ਕਹੀਏ ਤੁਹਾਨੂੰ ਉਹਦੇ ਮੁਤਾਬਕ ਚੱਲਣਾ। ਤੇ ਮੈਂ ਪੂਰੇ ਵਿਸ਼ਵਾਸ ਨਾਲ ਕਹਿੰਦਾ, ਅਸੀਂ ਗਦਾਰੀ ਨਹੀਂ ਕਰਾਂਗੇ। ਜਿਹੜੇ ਗਦਾਰ ਆ ਉਹ ਬਾਹਰ ਹੋ ਗਏ ਅੱਜ। ਅੱਜ ਸਾਡੇ ਇਸ ਮੋਰਚੇ ਚੋਂ ਜਿਹੜੇ ਗਦਾਰ ਆ ਬਾਹਰ ਹੋ ਚੁੱਕੇ ਆ। ਇਹੀ ਪਰਖਾਂ ਦਾ ਕਈ ਲੋਕ ਇਹ ਕਹਿ ਦਿੰਦੇ ਆ, ਕਿਸਾਨ ਤੁਸੀਂ ਇੱਕ ਜਥੇਬੰਦੀ ਕਿਉਂ ਨਹੀਂ ਬਣਾ ਲੈਂਦੇ? ਇਹੋ ਜਿਹੇ ਇੱਕ ਬੰਦੇ ਨੂੰ ਬਣਾ ਲਈਏ ਲੀਡਰ ਤੇ ਸਾਨੂੰ ਵੇਚ ਕੇ ਤੁਰ ਜੂ ਸਾਰੇ। ਅੱਗੇ ਇੱਕ ਸਾਡਾ ਇੱਕ ਬਣਾ ਲਿਆ ਆਲ ਇੰਡੀਆ ਦਾ ਵੀ ਐਮ ਸਿੰਘ ਆ, ਜਿਹੜੀ ਮੇਨਕਾ ਉਹ ਜਿਹੜੀ ਕਿ
ਮੇਨਕਾ ਗਾਂਧੀ।
ਕੇਂਦਰੀ ਮੰਤਰੀ ਆ, ਉਹਦਾ ਸ਼ਾਇਦ ਮਾਸੀ ਦਾ ਕਿ ਮਾਮੇ ਦਾ ਮੁੰਡਾ, ਉਹ ਵੱਡਾ ਲੈਂਡਲਾਰਡ ਆ। ਕਹਿੰਦਾ ਇੱਥੇ ਦਿੱਲੀ 'ਚ ਨਾ ਆਇਓ, ਕਰੋਨਾ ਇਹ ਤਾਂ ਤੁਹਾਨੂੰ ਮਾਰ ਦੂ ਕਰੋਨਾ। ਸਾਨੂੰ ਕਰੋਨਾ ਜੱਟਾਂ ਨੂੰ ਹੁੰਦਾ ਹੀ ਨਹੀਂ। ਆ ਮੈਂ ਮੈਨੂੰ ਤਾਂ ਨਹੀਂ ਲੱਗਦਾ ਕਿਸੇ ਨੇ ਮਾਸਕ ਪਾਇਆ ਇੱਥੇ, ਬਿਨਾਂ ਮਾਸਕ ਤੋਂ ਬੈਠੇ ਆ। ਕਰੋਨਾ ਕਰਾਨੇ ਚੱਕ ਦੇਂਗੇ, ਸਾਰੇ ਮੋਦੀ ਚੱਕ ਦੇਂਗੇ।
ਗੱਲ ਹੀ ਕੋਈ ਨਹੀਂ ਕਿਸਾਨੋ, ਜ਼ਿੰਦਗੀ 'ਚ ਇੱਕੋ ਵਾਰ ਆਉਂਦਾ ਬੰਦਾ ਪੈਦਾ ਹੁੰਦਾ, ਵਾਰ-ਵਾਰ ਕਦੇ ਪੈਦਾ ਨਹੀਂ ਹੁੰਦਾ। ਇਹ ਉਹ ਧਰਤੀ ਆ ਜਿੱਥੇ ਨੌਵੇਂ ਪਾਤਸ਼ਾਹ ਦਾ ਸਿਰ ਕਤਲ ਕੀਤਾ ਗਿਆ ਸੀ।
ਸਿਰ ਲੈ ਗਏ ਦੇਣ ਨੂੰ।
ਅੱਜ ਅਸੀਂ ਉਹਦੇ ਵਾਰਸ ਹਾਂ, ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ, ਗੁਰੂ ਤੇਗ ਬਹਾਦਰ ਦੇ ਵਾਰਸ ਹਾਂ, ਬੰਦੇ ਬਹਾਦਰ ਦੇ ਵਾਰਸ ਹਾਂ। ਦਿੱਲੀ ਥੱਲੇ ਝੁਕ ਜੀਏ ਇਹਨਾਂ ਗੱਦਾਰਾਂ ਥੱਲੇ, ਜਿਹੜਾ ਸਾਰੇ ਦੇਸ਼ ਨੂੰ ਵੇਚਣ ਨੂੰ ਫਿਰਦੇ ਆ, ਜਿਹੜੇ ਸਾਰੇ ਦੇਸ਼ ਨੂੰ ਵੇਚਣ ਨੂੰ ਫਿਰਦੇ ਆ, ਇਹਨਾਂ ਥੱਲੇ ਵਿਕ ਜੀਏ। ਮਰ ਜਾਂਗੇ ਤੇ ਮਰ ਜਾਂਗੇ। ਮੈਂ ਸੱਤਰ ਸਾਲ ਦਾ ਹੋਇਆ, ਕਿੰਨਾ ਕੁ ਜਿਉਣਾ ਹੋਰ? ਅੱਜ ਨੂੰ ਸਵੇਰੇ ਮਰ ਜਾਈਏ, ਫੇਰ ਕੀ ਹੋ ਜੂਗਾ ਇਸ ਨੂੰ? ਕੁਛ ਜੱਗ ਸੁੰਨਾ ਹੋ ਚੱਲਿਆ। ਤੇ ਜੇ ਇਹ ਮਰ ਜਾਣਗੇ, ਕਿੰਨੇ ਡਰਦੇ ਫਿਰਦੇ ਆ। ਮੈਂ ਤੋਂ ਪੰਜ ਪੰਜ ਸੱਤ ਸੱਤ ਸਾਲ ਵੱਡੇ ਆ ਇਹ, ਤੇ ਜੇ ਮਰ ਜਾਣਗੇ ਫੇਰ ਕੀ ਹੋ ਜੂ ਇਹਨਾਂ ਨੂੰ? ਪਰ ਗਦਾਰੀ ਕਰਨੋਂ ਰਹਿ ਨਹੀਂ ਹੁੰਦਾ ਇਹਨਾਂ ਤੋਂ। ਗਦਾਰੀ ਇਹਨਾਂ ਦੀ ਆਦਤ ਬਣ ਗਈ ਹੈ, ਇਹਨਾਂ ਲੋਕਾਂ ਦੀ ਗਦਾਰੀ ਆਦਤ ਬਣ ਗਈ ਆ। ਉਹ ਪੰਜਾਬੀਓ, ਹੁਣ ਜਿੱਤ ਕੇ ਚੱਲਣਾ, ਨਗਾਰਾ ਵੱਜਦਾ ਜਾਊਗਾ ਜਦੋਂ ਬਿੱਲ ਵਾਪਸ ਕਰਾ ਕੇ ਚੱਲਾਂਗੇ। ਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।